ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਰਾਜਾ ਸ਼ਿਵਨਾਭ। ਪਿਆਰੀ ਸਾਧ ਸੰਗਤ ਜੀਓ, ਕੌਡੇ ਨੂੰ ਸੱਚੇ ਧਰਮ ਦਾ ਉਪਦੇਸ਼ ਦੇਣ ਤੋਂ ਬਾਅਦ ਹੈਦਰਾਬਾਦ, ਗੋਲਕੰਡਾ, ਪੁੰਡੀਚੇਰੀ ਆਦਿ ਥਾਵਾਂ ਤੇ ਸੱਚ ਧਰਮ ਦਾ ਉਪਦੇਸ਼ ਦਿੰਦੇ ਹੋਏ ਗੁਰੂ ਸਾਹਿਬ ਜੀ ਸੰਗਲਾਦੀਪ ਪਹੁੰਚੇ। ਇੱਥੋਂ ਦਾ ਰਾਜਾ ਸ਼ਿਵਨਾਭ ਪਹਿਲਾਂ ਤੋਂ ਹੀ ਲਾਹੌਰ ਨਿਵਾਸੀ guru nanak dev ji ਦੇ ਪਿਆਰੇ ਸਿੱਖ ਭਾਈ ਮਨਸੁਖ ਜੀ ਦੀ ਸੰਗਤ ਸਦਕਾ ਉਹਨਾਂ ਦਾ ਸਿੱਖ ਬਣਿਆ ਹੋਇਆ ਸੀ, ਜੋ ਕਿ ਆਪਣੇ ਵਪਾਰ ਦੇ ਸਬੰਧ ਦੇ ਵਿੱਚ ਉੱਥੇ ਜਾਂਦਾ ਰਹਿੰਦਾ ਸੀ। ਰਾਜਾ ਸ਼ਿਵਨਾਭ ਪਹਿਲਾਂ ਸ਼ਿਵ ਭਗਤ ਸੀ, ਪਰ ਜਦੋਂ ਉਸਨੇ ਭਾਈ ਮਨਸੁਖ ਜੀ ਤੋਂ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਅਤੇ ਸੋਭਾ ਸੁਣੀ ਤਾਂ ਉਹ ਮਨ ਹੀ ਮਨ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਜਦੋਂ ਉਸਨੇ ਭਾਈ ਮਨਸੁਖ ਜੀ ਦੇ ਨਾਲ ਜਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ ਤਾਂ ਭਾਈ ਮਨਸੁਖ ਜੀ ਨੇ ਉਸ ਨੂੰ ਕਿਹਾ ਕਿ ਉਹ ਇੱਥੇ ਆਪਣੇ ਰਾਜ ਭਾਗ ਵਿੱਚ ਰਹਿੰਦਾ ਹੋਇਆ ਲੋਕਾਈ ਦੀ ਸੇਵਾ ਤੇ ਪਰਮਾਤਮਾ ਦਾ ਨਾਮ ਸਿਮਰਨ ਕਰੇ ਅਤੇ ਗੁਰੂ ਨਾਨਕ ਸਾਹਿਬ ਜੀ ਨੂੰ ਪ੍ਰੇਮ ਕਰਦਾ ਹੋਇਆ ਉਹਨਾਂ ਦੇ ਦਰਸ਼ਨਾਂ ਲਈ ਅਰਦਾਸ ਬੇਨਤੀ ਕਰਦਾ ਰਹੇ। ਜੇਕਰ ਉਸ ਦਾ ਪ੍ਰੇਮ ਸੱਚਾ ਹੋਇਆ ਤਾਂ ਗੁਰੂ ਨਾਨਕ ਸਾਹਿਬ ਜੀ ਆਪ ਆ ਕੇ ਉਸ ਨੂੰ ਦਰਸ਼ਨ ਦੇ ਕੇ ਨਜ਼ਰੋ ਨਜ਼ਰੀ ਨਿਹਾਲ ਕਰਨਗੇ। ਭਾਈ ਮਨਸੁਖ ਜੀ ਦੇ ਬਚਨਾਂ ਅਨੁਸਾਰ ਰਾਜੇ ਨੇ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਹਰ ਵੇਲੇ ਗੁਰੂ ਨਾਨਕ ਦੇਵ ਜੀ ਨੂੰ ਦਰਸ਼ਨ ਦੇਣ ਲਈ ਬੇਨਤੀਆਂ ਕਰਦਾ ਰਹਿੰਦਾ। ਇਹ ਦੇਖ ਕੇ ਅਨੇਕਾਂ ਪਖੰਡੀ ਸਾਧੂ ਸੰਤ ਆਪਣੇ ਆਪ ਨੂੰ ਗੁਰੂ ਨਾਨਕ ਕਹਾਉਂਦੇ ਹੋਏ ਰਾਜੇ ਨੂੰ ਆਪਣਾ ਚੇਲਾ ਬਣਾਉਣ ਦੇ ਲਈ ਉੱਥੇ ਪਹੁੰਚਣੇ ਸ਼ੁਰੂ ਹੋ ਗਏ। ਪਰ ਜਦੋਂ ਰਾਜੇ ਨੂੰ ਉਹਨਾਂ ਪਖੰਡੀਆਂ ਸਾਧੂਆਂ ਵਿੱਚ ਭਾਈ ਮਨਸੁਖ ਜੀ ਦੁਆਰਾ ਦੱਸੇ ਹੋਏ guru nanak dev ji ਵਾਲੇ ਇਲਾਹੀ ਗੁਣ ਨਜ਼ਰ ਨਾ ਆਉਂਦੇ ਤਾਂ ਉਹ ਉਹਨਾਂ ਦੇ ਪਖੰਡ ਨੂੰ ਜਾਣ ਜਾਂਦਾ। ਰਾਜੇ ਨੇ ਪਖੰਡੀ ਸਾਧੂ ਸੰਤਾਂ ਦੀ ਲੁੱਟ ਤੋਂ ਬਚਣ ਲਈ ਸੁੰਦਰ ਇਸਤਰੀਆਂ ਤੇ ਕੀਮਤੀ ਪਕਵਾਨ ਆਦਿ ਭੇਜ ਕੇ ਆਉਣ ਵਾਲੇ ਹਰੇਕ ਸਾਧੂ ਸੰਤ ਦੀ ਪ੍ਰੀਖਿਆ ਲੈਣੀ ਸ਼ੁਰੂ ਕਰ ਦਿੱਤੀ, ਜੋ ਕਿ ਉਹਨਾਂ ਦਾ ਇਸਤਰੀਆਂ ਦੇ ਕਾਮਜਾਲ ਅਤੇ ਖਾਣ ਪੀਣ ਦੇ ਸਵਾਦਾਂ ਦੇ ਵਿੱਚ ਫਸ ਕੇ ਡੋਲ ਜਾਂਦੇ ਤੇ ਫਿਰ ਰਾਜੇ ਦੁਆਰਾ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ। ਜਦੋਂ ਰਾਜੇ ਦੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਦੀ ਤਾਂਘ ਚਰਮ ਸੀਮਾ ਉੱਤੇ ਪਹੁੰਚ ਗਈ ਤਾਂ ਗੁਰੂ ਸਾਹਿਬ ਜੀ ਉਸ ਨੂੰ ਨਜ਼ਰੋ ਨਜ਼ਰੀ ਨਿਹਾਲ ਕਰਨ ਲਈ ਸੰਗਲਾਦੀਪ ਆਣ ਪਹੁੰਚੇ ਤੇ ਸਿੱਧਾ ਰਾਜੇ ਦੇ ਬਾਗ ਦੇ ਵਿੱਚ ਜਾ ਬਿਰਾਜੇ। guru nanak dev ji ਦੇ ਪਾਵਨ ਚਰਨਾਂ ਦੀ ਛੋਹ ਦੇ ਨਾਲ ਚਿਰਾਂ ਤੋਂ ਸੁੱਕਿਆ ਹੋਇਆ ਬਾਗ ਹਰਿਆ ਭਰਿਆ ਹੋ ਗਿਆ। ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਜਾਣ ਗਿਆ ਕਿ ਇਹ ਜ਼ਰੂਰ guru nanak dev ji ਹੋਣਗੇ, ਪਰ ਫਿਰ ਵੀ ਉਸਨੇ ਪਰਖ ਲਈ ਸੁੰਦਰ ਇਸਤਰੀਆਂ ਤੇ ਕੀਮਤੀ ਪਕਵਾਨ ਭੇਜੇ।
ਜਦੋਂ ਉਹ ਇਸਤਰੀਆਂ ਗੁਰੂ ਜੀ ਨੂੰ ਭਰਮਾਉਣ ਲਈ ਹਾਵ ਭਾਵ ਕਰਨ ਲੱਗੀਆਂ ਤਾਂ ਗੁਰੂ ਜੀ ਨੇ ਉਹਨਾਂ ਨੂੰ ਪੁੱਤਰੀ ਆਖ ਕੇ ਸੰਬੋਧਨ ਕੀਤਾ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਅਤੇ ਮੂੰਹੋਂ ਆਈਆਂ ਖੁਦ ਮੋਹੀਆਂ ਗਈਆਂ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਕਰਮ ਛੱਡ ਕੇ ਨਾਮ ਸਿਮਰਨ ਅਤੇ ਸ਼ੁਭ ਕਰਮ ਕਰਨ ਦਾ ਉਪਦੇਸ਼ ਦਿੱਤਾ। ਗੁਰੂ ਸਾਹਿਬ ਜੀ ਦੇ ਪ੍ਰੇਮ ਰੰਗ ਵਿੱਚ ਰੰਗੀਆਂ ਉਹਨਾਂ ਇਸਤਰੀਆਂ ਨੇ ਜਾ ਕੇ ਰਾਜੇ ਨੂੰ ਕਿਹਾ, ਹੇ ਰਾਜਨ, ਜਿਸ ਨਾਨਕ ਗੁਰੂ ਦੀ ਤੈਨੂੰ ਉਡੀਕ ਸੀ, ਨਿਰੰਕਾਰ ਦਾ ਰੂਪ ਉਹ ਗੁਰੂ ਆ ਗਿਆ ਹੈ ਤੇ ਉਸ ਦੇ ਚਰਨ ਛੋਹ ਨਾਲ ਤੇਰਾ ਸੁੱਕਾ ਬਾਗ ਵੀ ਹਰਿਆ ਭਰਿਆ ਹੋ ਗਿਆ ਹੈ। ਇਹ ਸੁਣ ਕੇ ਪ੍ਰੇਮ ਦਾ ਮਾਰਿਆ ਰਾਜਾ ਉੱਠ ਨੱਠਿਆ। ਨਾ ਘੋੜਾ, ਨਾ ਪਾਲਕੀ, ਨਾ ਰਾਜ ਦਾ ਖਿਆਲ, ਬਸ ਬਾਹੋ ਦਾਹੀ ਨੱਸਿਆ ਜਾ ਰਿਹਾ ਸੀ। ਉਸਨੇ ਪ੍ਰੇਮ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਵੈਰਾਗ ਦੇ ਵਿੱਚ ਆ ਕੇ ਹੰਝੂਆਂ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਚਰਨ ਧੋ ਦਿੱਤੇ। ਬੜੇ ਪ੍ਰੇਮ ਤੇ ਸਤਿਕਾਰ ਨਾਲ ਗੁਰੂ ਸਾਹਿਬ ਜੀ ਦਾ ਉਤਾਰਾ ਆਪਣੇ ਮਹਿਲਾਂ ਦੇ ਵਿੱਚ ਕਰਵਾਇਆ ਤੇ ਬੜੇ ਹੀ ਉਤਸ਼ਾਹ ਨਾਲ ਆਪਣੀ ਹੱਥੀਂ ਉਹਨਾਂ ਦੀ ਸੇਵਾ ਕਰਦਾ ਰਿਹਾ। ਗੁਰੂ ਜੀ ਨੇ ਉਸ ਨੂੰ ਚੰਗਾ ਰਾਜ ਕਮਾਉਣ ਅਤੇ ਮਨੁੱਖਤਾ ਦੀ ਸੇਵਾ ਕਰਨ ਦਾ ਉਪਦੇਸ਼ ਦੇ ਕੇ ਸੱਚ ਦੇ ਮਾਰਗ ਉੱਤੇ ਤੋਰਿਆ। ਗੁਰੂ ਜੀ ਨੇ ਰਾਜੇ ਸ਼ਿਵਨਾਭ ਨੂੰ ਉੱਥੇ ਇੱਕ ਧਰਮਸ਼ਾਲਾ ਬਣਾ ਕੇ ਸੱਚ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਲਈ ਕਿਹਾ। ਇਸ ਤਰ੍ਹਾਂ ਰਾਜੇ ਨੂੰ ਉੱਥੋਂ ਦਾ ਪ੍ਰਚਾਰਕ ਥਾਪ ਕੇ ਗੁਰੂ ਜੀ ਉੱਥੋਂ ਵਿਦਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।